ਦੋਸਤੋ, ਪਹੁੰਚ ਚੁੱਕੇ ਹਾਂ ਕਿਸਾਨ ਸਿਖਲਾਈ ਕੈਂਪ ਦੇ ਵਿੱਚ, ਜਿੱਥੇ ਵੱਡੇ ਹੀ ਪੱਧਰ ਤੇ ਜਿਹੜੇ ਕਿਸਾਨ ਵੀਰ ਆ ਉਹ ਪਹੁੰਚੇ ਹੋਏ ਹਨ। ਸੋ ਇਸ ਕੈਂਪ ਦੀ ਸਮੁੱਚੀ ਜਿਹੜੀ ਕਵਰੇਜ ਆ ਉਹ ਆਪਾਂ ਆਪਣੇ ਚੈਨਲ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਹਮਣੇ ਸਟੇਜ ਸਜੀ ਹੋਈ ਆ, ਜਿੱਥੇ ਖੇਤੀ ਮਾਹਿਰ, ਖੇਤੀ ਮਹਿਕਮੇ ਦੇ ਅਫਸਰ ਸਾਹਿਬਾਨ ਜਿਹੜੇ ਕਿਸਾਨਾਂ ਨੂੰ ਵੱਖ-ਵੱਖ ਤਕਨੀਕਾਂ ਤੇ ਜਿਹੜੀ ਜਾਣਕਾਰੀ ਆ ਉਹ ਮੁਹੱਈਆ ਕਰਵਾ ਰਹੇ ਆ। ਸੋ ਆਓ ਆਪਾਂ ਝਾਤ ਮਾਰਦੇ ਹਾਂ ਇਸ ਸਿਖਲਾ ਕਿਸਾਨ ਸਿਖਲਾਈ ਕੈਂਪ ਤੇ, ਸਮੁੱਚੇ ਕੈਂਪ ਤੇ। ਸੋ ਇਸ ਕੈਂਪ ਦੇ ਉੱਪਰ ਵੱਖ-ਵੱਖ ਪ੍ਰੋਡਕਟਾਂ ਦੇ ਜਿਹੜੇ ਸਟਾਲ ਆ ਉਹ ਲੱਗੇ ਹੋਏ ਹਨ, ਜਿੱਥੋਂ ਕਿਸਾਨ ਵੀਰ ਜਿਹੜੇ ਆ ਉਹ ਜੋ ਵੀ ਲੋੜੀਂਦਾ ਸਮਾਨ ਆ ਉਹ ਵੀ ਖਰੀਦ ਰਹੇ ਹਨ। ਸੋ ਵੱਖ-ਵੱਖ ਪ੍ਰੋਡਕਟਾਂ ਦੇ ਜਿਹੜੇ ਕੈਂਪ ਦੇ ਵਿੱਚ ਇੱਥੇ ਸਟਾਲ ਲੱਗੇ ਹੋਏ ਹਨ। ਸੋ ਆਪਾਂ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਸਿੰਘ ਆ ਜੀ। ਮੈਂ ਘੱਲ ਕਲਾਂ ਖੇਤੀ ਖੇਤੀ ਕਰਦਾ ਜੀ, ਨਾਲ ਮੇਰਾ ਪ੍ਰੋਸੈਸਿੰਗ ਯੂਨਿਟ ਆ ਜੀ। ਇੱਥੇ ਅਸੀਂ ਦੇਸੀ ਹਲਦੀ ਆ ਜੀ, ਆਟੇ ਖੁਦ ਤਿਆਰ ਕਰਦੇ ਹਾਂ, ਤੇਲ ਆ ਜੀ, ਸਰ੍ਹੋਂ ਦਾ ਤੇਲ, ਪੀਲੀ ਸਰ੍ਹੋਂ ਦਾ ਤੇਲ, ਅਲਸੀ ਦਾ ਤੇਲ, ਤਿਲਾਂ ਦਾ ਤੇਲ, ਨਾਰੀਅਲ ਦਾ ਤੇਲ ਜੀ, ਜੋ ਸਾਡੇ ਦੁਆਰਾ ਖੁਦ ਕੱਢੇ ਜਾਂਦੇ ਆ। ਇਸ ਤੋਂ ਇਲਾਵਾ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਮਸਾਲੇ ਆ, ਜਿਵੇਂ ਚਾਹ ਮਸਾਲਾ, ਲੱਸੀ ਮਸਾਲਾ, ਪਰੌਠਾ ਮਸਾਲਾ, ਸੌਂਫ ਜੀ, ਦੇਸੀ ਹਲਦੀ ਆ ਜੀ, ਅੰਬ ਹਲਦੀ ਆ ਜੀ। ਇਸ ਤੋਂ ਇਲਾਵਾ ਨਾਲ ਹੀ ਅਸੀਂ ਆਪਣੇ ਆਟੇ ਤੋਂ ਬਿਸਕੁਟ ਤਿਆਰ ਕਰਦੇ, ਜਿਹੜੇ ਬਿਸਕੁਟ ਬਿਲਕੁਲ ਦੇਸੀ ਘਿਓ ਵਿੱਚ ਆ, ਜਿਹਦੇ ਵਿੱਚ ਗੁੜ ਸ਼ੱਕਰ ਤੋਂ ਤਿਆਰ ਕੀਤੇ ਜਾਂਦੇ ਆ। ਇਹ ਜਿਵੇਂ ਆਪਣੇ ਕੋਲ ਹੈਗਾ ਜੀ ਗਲੂਟਨ ਫਰੀ ਬਿਸਕੁਟ ਆ ਜੀ, ਆਟਾ ਸੌਂਫ ਆ ਜੀ, ਕੋਦਰੇ ਰਾਗੀ ਦੇ ਬਿਸਕੁਟ ਆ ਜੀ, ਵੇਸਣ ਅਤੇ ਖਸਖਸ ਦੇ ਬਿਸਕੁਟ ਆ ਜੀ। ਬਾਕੀ ਜਿੰਨੇ ਵੀ ਸਾਡੇ ਕੋਲ ਆਟੇ ਆ, ਸਾਰੇ ਆਟੇ ਘਰਾਟ ਸਿਸਟਮ ਨਾਲ ਹੀ ਤਿਆਰ ਕੀਤੇ ਜਾਂਦੇ ਆ, ਜਿਵੇਂ ਕੋਦਰੇ ਦਾ ਆਟਾ, ਰਾਗੀ ਦਾ ਆਟਾ, ਮਲਟੀਗ੍ਰੇਨ ਆਟਾ, ਜਵਾਰ ਦਾ ਆਟਾ, ਜੌਂ ਦਾ ਆਟਾ ਜੀ। ਇਹ ਸਾਰੇ ਸਾਡੇ ਦੁਆਰਾ ਆਪਣੇ ਦੁਆਰਾ ਆਪ ਤਿਆਰ ਕੀਤੇ ਜਾਂਦੇ ਆ ਜੀ। ਬਾਕੀ ਸਾਡੇ ਦੁਆਰਾ ਕੋਈ ਵੀ ਹੈਗਾ ਔਰਗੈਨਿਕ, ਕੁਝ ਕੁ ਔਰਗੈਨਿਕ ਮਿਲਣਗੇ ਜੀ, ਕੁਝ ਪਿਓਰ ਮਿਲਣਗੇ ਜੀ। ਧੰਨਵਾਦ ਜੀ।
ਭੌਂ ਪਰਖ ਪ੍ਰਯੋਗਸ਼ਾਲਾ ਬਲਾਕ ਮੋਗਾ ਟੂ ਜ਼ਿਲ੍ਹਾ ਮੋਗਾ, ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਵੱਲੋਂ ਉਹਨਾਂ ਵੱਲੋਂ ਜਿਹੜੀ ਇੱਥੇ ਸਟਾਲ ਲਗਾਈ ਗਈ ਆ ਜਾਣਕਾਰੀ ਦੇ ਲਈ।
ਗੱਡੀਆਂ ਆਉਂਦੀਆਂ ਨੇ, ਰਸਤੇ ਦੇ ਵਿੱਚ ਖੜੀਆਂ ਨੇ, ਪਹਿਲਾਂ ਵੀ ਬੇਨਤੀ ਕੀਤੀ ਸੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਆਪਣੀ ਸਟਾਲ ਲਗਾਈ ਗਈ ਹੈ ਇੱਥੇ ਕਿਸਾਨ ਮੇਲੇ ਦੇ ਵਿੱਚ, ਭੌਂ ਪਰਖ ਪ੍ਰਯੋਗਸ਼ਾਲਾ ਮੋਗਾ, ਤੇ ਇਸ ਸਟਾਲ ਦੇ ਵਿੱਚ ਅਸੀਂ ਜਾਣਕਾਰੀ ਦਿੰਦੇ ਹਾਂ ਕਿ ਕਿਸਾਨਾਂ ਨੂੰ ਕਿਵੇਂ ਮਿੱਟੀ ਦਾ ਸੈਂਪਲ ਲੈਣਾ ਆ ਤੇ ਉਹਨੂੰ ਟੈਸਟ ਕਰਾਉਣਾ ਤੇ ਕਿਵੇਂ ਪਾਣੀ ਦਾ ਸੈਂਪਲ ਲੈਣਾ। ਮਿੱਟੀ ਦਾ ਸੈਂਪਲ ਤੇ ਪਾਣੀ ਦਾ ਸੈਂਪਲ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ ਤਾਂ ਕਿ ਖਾਦਾਂ ਦੀ ਦੁਰਵਰਤੋਂ ਤੋਂ ਰੋਕਿਆ ਜਾ ਸਕੇ।
ਕ੍ਰਿਸ਼ੀ ਵਿਗਿਆਨ ਕੇਂਦਰ ਉਹ ਦਸ ਮਿੰਟ ਦੇ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਸੋ ਵੱਖ-ਵੱਖ ਸਟਾਲਾਂ ਦੇ ਜਿਹੜੇ ਤੁਹਾਡੇ ਰੂਬਰੂ ਕਰਵਾ ਰਹੇ ਹਾਂ। ਮੱਛੀ ਪਾਲਣ ਵਿਭਾਗ ਮੋਗਾ, ਉਹਨਾਂ ਵੱਲੋਂ ਮੱਛੀ ਪਾਲਣ ਦੀ ਤਕਨੀਕ ਬਾਰੇ ਜਿਹੜਾ ਉਹ ਦੱਸਿਆ ਜਾਵੇਗਾ ਸਟਾਲ ਤੇ।
ਚੀਫ
ਸੋ ਅੱਗੇ ਵੱਖ-ਵੱਖ ਜਿਹੜੀਆਂ ਪ੍ਰੋਡਕਟਾਂ ਦੇ ਬਾਰੇ ਸਟਾਲਾਂ
ਤੇ ਈਓ ਸਾਹਿਬਾਨ ਤੇ ਖੇਤੀਬਾੜੀ ਦੇ ਹੋਰ ਅਫਸਰ ਸਾਹਿਬਾਨ ਤੇ ਨੁਮਾਇੰਦੇ, ਮੇਰੇ ਪਿਆਰੇ ਕਿਸਾਨ ਭਰਾਵੋ ਤੇ ਭੈਣੋ, ਸਭ ਤੋਂ ਪਹਿਲਾਂ ਆਪਾਂ ਫਤਿਹ ਸਾਂਝ ਪਾਈਏ।
ਲੱਗੀਆਂ ਹੋਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਕਿਸਾਨ ਭੈਣੋ, ਤੁਸੀਂ ਅੱਜ ਇਸ ਇੱਕ ਦਿਨ ਦੇ ਜਿਹੜਾ ਟ੍ਰੇਨਿੰਗ ਪ੍ਰੋਗਰਾਮ, ਜਿਹੜਾ ਇਹ ਕਿਸਾਨ ਸਿਖਲਾਈ ਕੈਂਪ ਹੈ, ਇਹਦੇ ਵਿੱਚ ਤੁਸੀਂ ਲਾਭ ਲੈ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਕਿਸਾਨ ਭਰਾਵੋ, ਸਾਡੇ ਕੋਲੇ ਕੇਵੀਕੇ ਦੇ ਵਿੱਚ ਇੱਕ ਮਿੱਟੀ ਤੇ ਪਾਣੀ ਦੀ ਜਿਹੜੀ ਹੈਗੀ ਆ।
ਹਾਂਜੀ, ਦੱਸ ਦੱਸੋ ਦੱਸੋ, ਅਸੀਂ ਤਾਂ ਭਾਲਦੇ
ਨੇ ਹੈ ਨਾ ਜੀ।
ਜੀ।
ਜਿਹੜੀ ਵੀ ਗਵਰਨਮੈਂਟ ਨੇ ਸਬਸਿਡੀ ਦੇਣੀ ਹੈ, ਸੈਂਟਰ ਗਵਰਨਮੈਂਟ ਦੇ ਰਹੀ ਹੈ, ਕੋਈ ਪੰਜਾਬ ਗਵਰਨਮੈਂਟ ਦੇ ਰਹੀ ਹੈ, ਉਹ ਸਿੱਧੀ ਕਿਸਾਨ ਨੂੰ ਮਿਲਣੀ ਚਾਹੀਦੀ ਹੈ। ਜਿਹੜੀ ਸੰਦਾਂ ਦੇ ਰੂਪ 'ਚ ਮਿਲਦੀ ਹੈ, ਉਹਦੇ 'ਚ ਬਹੁਤ ਮਿਸਯੂਜ਼ ਹੁੰਦਾ ਜੀ। ਫੈਕਟਰੀਆਂ ਰੇਟ ਵਧਾ ਰਹੀਆਂ, ਕਿਸਾਨ ਦੇ ਪੱਲੇ ਤਾਂ ਕੁਛ ਪੈ ਨਹੀਂ ਰਿਹਾ।
ਬਿਲਕੁਲ।
ਹਾਂ
ਇੱਕ ਹੋਰ ਨਾਲ ਸੀ ਗੱਲ ਹੋਰ ਵੀ ਕਰ ਰਹੇ ਸੀ ਤੋਂ ਅੱਗੇ।
ਵੀ ਹੁਣ ਦੇਖ ਲਓ, ਮਾਰਕੀਟ ਦੇ ਵਿੱਚ ਬਲੈਕ ਹੋ ਰਿਹਾ ਡੀਏਪੀ, ਡੀਏਪੀ ਮਿਲ ਨਹੀਂ ਰਿਹਾ।
ਬਿਲਕੁਲ ਹੋ ਰਿਹਾ
ਸਰਕਾਰ ਨੂੰ ਇਹਦਾ ਕੋਈ ਰੂਲ ਰੈਗੂਲੇਸ਼ਨ ਬਣਾਉਣਾ ਚਾਹੀਦਾ ਵੀ ਆਧਾਰ ਕਾਰਡ ਦੇ ਬੇਸ ਤੇ ਕਿਸਾਨ ਨੂੰ ਇੱਕ ਜਿੰਨੀ ਏਕੜ ਉਸ ਹਿਸਾਬ ਨਾਲ ਮਿਲੇ।
ਜੀ,
ਜਿਹੜਾ ਹੁਣ ਯੂਰੀਆ ਯੂਰੀਆ ਕਿਸਾਨ ਲੋੜ ਤੋਂ ਵੱਧ ਵਰਤ ਰਿਹਾ, ਉਹਦੇ ਨਾਲ ਵਾਤਾਵਰਨ ਵੀ ਖਰਾਬ ਹੋ ਰਿਹਾ ਤੇ ਸਰਕਾਰ ਦਾ ਨੁਕਸਾਨ ਵੀ ਹੋ ਰਿਹਾ, ਹਨਾ।
ਵਰਤ ਰਹੇ।
ਲੋਕਾਂ ਨੂੰ ਪਤਾ ਹੀ ਨਹੀਂ ਕਿੰਨੀ ਯੂਰੀਆ ਦੀ ਲੋੜ ਹੈ, ਕਿੰਨੀ ਪਾ ਰਹੇ ਆ, ਪਰ ਉਹ ਉਹ ਸਰਕਾਰ ਉਹਦੀ ਹੱਦ ਬੰਨੇ ਵੀ ਅਸੀਂ ਇੰਨਾ ਹੀ ਦੇਣਾ, ਇੰਨਾ ਹੀ। ਹੁਣ ਸਬਸਿਡੀ ਤਾਂ ਯੂਰੀਆ ਤੇ ਕਿੰਨੀ ਤੇ ਬਾਰਾਂ ਤੇਰਾਂ ਸੌ ਰੁਪਏ ਪਰ ਬੈਗ ਗਵਰਨਮੈਂਟ ਦੇ ਰਹੀ ਹੈ, ਪਰ ਉਹਦਾ ਮਿਸਯੂਜ਼ ਹੋ ਰਿਹਾ।
ਜੀ ਜੀ ਉਹ ਤਾਂ ਜੋ ਆਪਾਂ ਮਿੱਟੀ ਦੀ ਪਰਖ ਕਰਾਉਂਦੇ ਆ, ਉਹਦੇ ਆਧਾਰ ਤੇ ਆਪਾਂ ਜਿਹੜੀਆਂ ਚੀਜ਼ਾਂ ਦੀ ਘਾਟ ਆ ਉਹੀ ਪਾਉਣੀਆਂ ਚਾਹੀਦੀਆਂ ਜੀ, ਉਨੀ ਨਾਲ
ਹਾਂ ਹਾਂ, ਨਹੀਂ, ਯੂਨੀਵਰਸਿਟੀ ਦੀ ਕਿਤਾਬ ਆਉਂਦੀ, ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਵੀ ਤੁਸੀਂ ਇੰਨਾ ਇੰਨਾ ਯੂਜ਼ ਕਰ ਸਕਦੇ, ਇੰਨਾ ਡੀ ਏ ਪੀ ਪਾਉਣਾ, ਇੰਨਾ ਆਹ ਪਾਉਣਾ, ਇੰਨਾ ਆਹ ਪਾਉਣਾ, ਹੈ ਨਾ।
ਜੀ।
ਅਤੇ ਉਹ ਸਰਕਾਰ ਦਾ ਕਿਸਾਨ ਨੂੰ ਉਹਦਾ ਕੋਈ ਫਾਇਦਾ ਨਹੀਂ ਹੋ ਰਿਹਾ ਜੀ, ਬਸ ਨੁਕਸਾਨ ਹੀ ਹੋ ਰਿਹਾ। ਸਬਸਿਡੀ ਵੀ ਐਵੇਂ ਬੇਫਰਤ ਜਾ ਰਹੀ ਆ ਅਤੇ ਉਹਦਾ। ਓਕੇ, thank you ਜੀ।
ਬਹਿਸਬਾਜ਼ੀ ਕਰਕੇ ਆਇਆ। ਮੈਂ ਕਿਹਾ ਤੁਹਾਡੀ ਡੀਏਪੀ ਜਿਹੜੀ ਹੈ ਨਾ ਵੀ ਉਸਮੇਂ ਕੁਆਲਿਟੀ ਖਤਮ ਹੋ ਗਈ ਹੈ। ਕਹਿੰਦਾ ਨਹੀਂ ਹੋ ਗਈ। ਮੈਂ ਕਿਹਾ ਮੈਂ ਡੇਢ ਗੁਣਾ ਡੀਏਪੀ ਡਾਲ ਰਹਾ ਹੂੰ, ਪਰ ਝਾੜ ਮੇਰਾ ਘਟ ਰਹਾ ਹੈ।
वो जलाने के वजह से।
ਪਚਵੰਜਾ ਮਤਲਬ ਆਪਣਾ ਆਪਾਂ ਮਣ ਦੇ ਵਿੱਚ ਔਸਤ ਕਰਦੇ ਹਾਂ ਵੀ ਜਾਂ ਵੀਹ ਕੁਇੰਟਲ, ਪੰਦਰਾਂ ਕੁਇੰਟਲ, ਆਪਣਾ ਬਹੁਤ ਡਾਊਨ ਆ ਰਿਹਾ। ਹੁਣ ਹੌਲੀ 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 ਡਾਊਨ ਜਾ ਰਿਹਾ ਮੇਰਾ ਝਾੜ। ਹੁਣ ਇਹਦਾ ਇਹਦਾ ਕੌਣ ਵੀ ਜ਼ਿੰਮੇਵਾਰ ਹੋਊਗਾ? ਸਰਕਾਰ ਜ਼ਿੰਮੇਵਾਰ ਹੋਊਗੀ ਜੀ, ਜੋ ਲਾਸ ਹੋ ਰਿਹਾ ਆਪਣਾ।
और और क्या क्या कर सकती है सरकार? तो आप अ, आपके जैसे जो किसान है,
ਸਰਕਾਰ ਇਹ ਹੈ ਵੀ
ਸਰਕਾਰ ਇੱਕ ਚੀਜ਼ ਕਰ ਸਕਦੀ, ਸਰਕਾਰ ਇੱਕ ਚੀਜ਼ ਕਰ ਸਕਦੀ ਹੈ, ਸਿਰਫ ਕਿਸਾਨਾਂ ਨੂੰ ਜੋ ਵੇਸਟੇਜ ਹੈ उसको जलाने की अनुमति दे।
आप जैसे नहीं जला। हम्म। तो
वो उसकी उसका धुआं नहीं होता। ਧੂੰਆਂ ਜੋ होता है, ਜੋ ਖੜੇ ਹੁੰਦੇ ਨਾ ਆਪਣੇ ਕਰਚੇ ਹੁੰਦੇ, ਉਹਨਾਂ ਦਾ ਧੂੰਆਂ ਹੁੰਦਾ।
ਜਦੋਂ ਆਪਾਂ ਰੀਪਰ ਮਾਰਦੇ ਆ, ਉਹਦਾ ਜਦੋਂ ਜ਼ਿਆਦਾ ਪਰਾਲ ਹੁੰਦਾ, ਉਹਦੇ ਉਹਦਾ ਆਪਣਾ ਧੂੰਆਂ ਜ਼ਿਆਦਾ ਹੁੰਦਾ। ਜਿਹੜੀ ਉੱਪਰ ਲਿੱਦ ਪਈ ਹੈ, ਜੇ ਜਦੋਂ ਕਾਟ ਕੇ ਸੁੱਟੀ ਉੱਪਰ,
ਵੇਸਟੇਜ ਹੁੰਦੀ ਹੈ, ਉਹਦਾ ਨਹੀਂ ਕੋਈ ਨਾ ਹੁੰਦਾ।
जलाना तो कोई हल नहीं हो सकता।
ਉਹ ਸੁੱਕ ਜਾਂਦੀ ਹੈ, ਉਹ ਕੱਲੀ ਉਹਦੀ ਕੱਲੀ ਦੀ ਆਗਿਆ ਦੇ ਦੇਵੇ।
अ, इसके अलावा कोई उपाय, जैसे बोल रहे थे कि अ, कुछ किसान भाई बोल रहे थे कि अगर सब सरकार कुछ सब्सिडी प्रोवाइड करे हाँ।
ਨਹੀਂ, ਸਰਕਾਰ ਤਾਂ ਐਫਰਟਸ ਬਹੁਤ ਕਰ ਰਹੀ ਹੈ, ਐਸੀ ਨਹੀਂ,
या फिर
ਨਹੀਂ, ਇਹ ਬਾਤ ਹੈ
ਐਸੀ ਬਾਤ ਨਹੀਂ।
नहीं नहीं नहीं, सबको एक साथ काम करना है।
ਵੀ
ਹਾਂ,
किसानों को अ, फसल ज़्यादा उगाना है, वो भी देखना है और पर्यावरण को भी देखना है।
ਪਰ ਮੈਂ ਤਾਂ ਆਪਣਾ ਤਜਰਬਾ ਬਤਾ ਰਹਾ ਹੂੰ ਵੀ ਜੇ ਪਰਾਲੀ ਵਿੱਚ ਵਾਹੁੰਦੇ ਆਪਾਂ ਤਾਂ ਝਾੜ ਘਟੂਗਾ।
हाँ जी भाई। हाँ, वही पराली अगर वो
ਹੁਣ ਆਪਾਂ ਖੁਸ਼ ਹਾਂ ਵੀ ਸਾਡਾ ਸੁਪਰ ਸੀਡਰ ਨਾ ਬੀਜ ਲਈ ਕਣਕ, ਅਸੀਂ ਵਿਹਲੇ ਹੋ ਗਏ, ਪਰ ਆਫਟਰ ਲੌਂਗ ਟਾਈਮ ਇਹਦੇ ਨੁਕਸਾਨ ਹੈ।
वही उपाय होता है जो बेल बना रहे हैं ना, सरकार भी कोशिश कर रहा है कि ये बेल जो खरीदते हैं उसका अ, मतलब जो नंबर्स है वो बढ़ाया जाए, ताकि किसानों को कुछ कुछ ना कुछ मुआव मतलब फायदा हो, वो बेल बेच के भी उसको कुछ मिले, और वो बेल बेचेंगे तो पराली जलाने का समस्या भी नहीं रहेगा।
ਹੂੰ ਨਹੀਂ, ਅਗਰ ਸਰਕਾਰ ਪੰਜ ਹਜ਼ਾਰ ਏਕੜ ਦੇ ਦੇਵੇ,
तो ये कोशिश।
ਕਿਸਾਨ ਦੀ ਮੰਗ ਹੈ ਵੀ ਜਿਹੜਾ ਦੂਜਾ
ਜੀ ਬਿਲਕੁਲ ਸਹੀ ਆ।
ਪੰਜ ਹਜ਼ਾਰ ਰੁਪਇਆ ਏਕੜ ਦੇ ਦੇਵੇ ਬੰਦੇ, ਚਲੋ ਫਿਰ ਕੋਸ਼ਿਸ਼
ਉਸਮੇਂ ਤੇਲ ਵੀ ਜ਼ਿਆਦਾ ਮੱਚਦਾ।
ਉਹ ਆਪੇ ਆਪਦੀ ਪਰਾਲੀ ਜਿਵੇਂ ਮਰਜ਼ੀ ਸਾਂਭੇ।
ਆਪੇ ਜੋ ਮਰਜ਼ੀ ਕਰੇ। ਅਸੀਂ ਭਾਵੇਂ ਦਿਹਾੜੀਏ ਲਾ ਕੇ ਬਾਹਰ ਕੱਢੀਏ, ਭਾਵੇਂ ਸਾਈਡ 'ਤੇ ਰੱਖੀਏ, ਕੱਲਾ ਵੇਸਟੇਜ ਚੱਕੀਏ, ਫਿਰ ਉਹ ਹਮਾਰੀ ਸਰਦਰਦੀ ਹੋਊਗੀ।
ओके। हम्म। ओके, ठीक है। आपका जो वो
ਇਹ ਹੈ ਵੀ ਸਰਕਾਰ ਉਹ ਕੋਈ ਨਾ ਕੋਈ ਸਬਸਿਡੀ ਦੇਵੇ ਕਿ ਉਸ ਕਿਸਾਨ ਦਾ ਨੁਕਸਾਨ ਹੁੰਦਾ ਜੇ ਦੋ ਕੁਇੰਟਲ ਕਣਕ ਘਟ ਗਿਆ। ਪੰਜ ਹਜ਼ਾਰ ਰੁਪਏ ਤਾਂ ਸਰਕਾਰ ਦਾ ਉਹ ਆਪਣੇ ਕਿਸਾਨ ਦਾ ਹੀ ਚਲਿਆ ਗਿਆ, ਫਿਰ ਉਹਦੇ ਫਿਰ ਉਹਦੇ ਉੱਪਰ
ਕਿਉਂਕਿ ਜਿਹੜੀ ਪੰਜਾਬ ਦੀ ਜੋ ਇਕਨੋਮੀ ਹੈ, ਉਹ ਸਿਰਫ ਤੇ ਸਿਰਫ ਐਗਰੀਕਲਚਰ ਤੇ ਬੇਸਡ ਹੀ ਆ ਉਹ, ਕਿਉਂਕਿ ਹੋਰ ਤਾਂ ਕੋਈ ਉਹ ਕਰ ਨਹੀਂ ਸਕਦਾ ਕੁਛ।
नहीं नहीं, एग्रीकल्चर अच्छा है, हम भी हम भी गांव में खेती करते हैं, अपने गांव में।
ਹਾਂ, ਪਰ ਅੱਜ
ਤੁਸੀਂ
कम होता है पर यहाँ पे बहुत ज़्यादा।
ਅੱਜ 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 ਕੇਂਦਰ ਸਰਕਾਰ ਨੂੰ ਬਾਂਹ ਫੜਨ ਦੀ ਲੋੜ ਆ, ਨਾ ਕਿ ਬਾਂਹ ਛਡਾਉਣ ਦੀ ਲੋੜ ਆ। ਕਿਸਾਨ ਮਰ ਰਿਹਾ।
ਕਿਉਂਕਿ ਪਹਿਲੇ ਤਾਂ ਜੋ ਏਰੀਆ ਬਾੜ ਨੇ ਮਾਰਤਾ।
जो पाँच पाँच एकड़ वाले हैं, पाँच एकड़ वाले या फोर बाई फोर ट्रैक्टर बीस लाख का कौन अफोर्ड कर सकता?
उनके लिए लेना बहुत मुश्किल है, छोटे किसान है।
बेलर डेढ़ करोड़ का कौन ले सकता?
ये
ਜੀ।
ये प्रॉब्लम भी पता है कि बेलन कोई छोटा किसान जो है वो ले नहीं सकता, अकेला कैसे लेगा, उसके कहाँ से लाएगा?
ले नहीं सकता।
ये भी सबसे
ਸੋ ਇਸ ਕਰਕੇ ਅਸੀਂ ਤਾਂ ਇਹੀ ਚਾਹੁੰਦੇ ਹਾਂ, ਅਸੀਂ ਅੱਗ ਲਾਉਣ ਦੇ ਸਪੋਰਟ ਨਹੀਂ ਕਰਦੇ। ਅਸੀਂ ਉਲਟਾ ਐਨਵਾਇਰਮੈਂਟ, ਪਸ਼ੂ ਪੰਛੀ, ਸਾਹ ਲੈਣਾ, ਸਮਾਜ 'ਚ ਰਹਿਣਾ।
सबको रहना है एक साथ।
ਅਸੀਂ ਸਾਡੇ ਤਾਂ ਵੈਸੇ ਹੀ ਹੁਣ ਕੈਂਸਰ, ਮਾਲਵਾ ਬੈਲਟ में कैंसर बहुत हो गया बड़ा।
हाँ, इसका नंबर भी, कैंसर का नंबर भी बड़ा है।
हमारे दो मौतें हुई हैं पिछले एक मंथ में कैंसर की। ਜੇ ਇਹ ਸਾਰਾ ਦਵਾਈਆਂ ਕਰਕੇ ਹੀ ਹੋਇਆ।
ਪੰਜਾਬ ਦੇ ਵਿੱਚ ਕੈਂਸਰ ਦੀ ਬਿਮਾਰੀ ਇੰਨੀ ਵੱਧ ਚੁੱਕੀ ਹੈ।
ਜੇ ਅਸੀਂ ਜੋ ਵੀ ਜ਼ੋਰ ਲਾਉਂਦੇ ਵੀ ਸਾਡੀ ਕਣਕ ਹੋਰ ਵਧੇ, ਹੋਰ ਵਧੇ, ਮੈਨੂੰ ਕਿਉਂਕਿ ਜੇ ਕਿਸਾਨ ਕੋਲੇ ਪੈਸਾ ਹੋਊ ਤਾਂ ਬਾਜ਼ਾਰ ਚੱਲੂਗਾ।
ਹੂੰ ਸਾਰਾ ਨਿਰਭਰ ਕਿਸਾਨ ਤੇ ਹੀ ਆ ਸਭ ਕੁਝ।
हाँ, चलो, आपसे मिलकर बहुत खुशी हुई है।
हाँ जी, सत श्री अकाल, बढ़िया।
जो बातें हैं वो आपको ऊपर।